ਚਵਾਨੀ ਨੂੰ ਵੀ ਤਰਸ ਗਿਆ ਸੀ ਕਿ ਮੇਰੀ ਜੇਬ 'ਚ ਚਵਾਨੀ ਵੀ ਨਹੀਂ ਹੁੰਦੀ ਸੀ, ਦੇਖ ਲਓ।
ਉਹ ਇੱਕ ਸਮਾਂ ਤੁਸੀਂ ਦੇਖਿਆ ਜ਼ਿੰਦਗੀ।
ਕਿੱਥੇ ਕਾਰ, ਕਾਰ ਤੋਂ ਫਿਰ ਮੇਰੇ ਕੋਲ ਇੱਕ ਮੋਟਰਸਾਈਕਲ ਸੀਗਾ, ਮੋਟਰਸਾਈਕਲ ਤੋਂ ਬਜਾਜ ਚੇਤਕ ਸਕੂਟਰ ਸੀ, ਉਹ ਵੀ ਵੇਚਤਾ। ਫਿਰ ਮੈਂ ਸਾਈਕਲ ਲੈ ਲਿਆ। ਸਾਈਕਲ ਅਸੀਂ ਨਾਟਕ ਦੀ ਰਿਹਰਸਲ ਕਰ ਰਹੇ ਸੀਗੇ ਓਪਨ ਏਅਰ ਥੀਏਟਰ ਦੇ ਵਿੱਚ ਫਰੀਦਕੋਟ, ਤਾਂ ਉਹ ਮੇਰਾ ਸਾਈਕਲ ਕੋਈ ਰਾਤ ਨੂੰ ਚੁੱਕ ਕੇ ਲੈ ਗਿਆ, ਫਿਰ ਉਹ ਪੈਦਲ ਆ ਗਿਆ।
ਨੂੰ ਕਿਹੜਾ ਹੀਰੋ ਤੁਸੀਂ ਇਮੇਜਿਨ ਕਰਦੇ ਹੁੰਦੇ ਸੀ ਕਿ ਮੈਂ ਉਹ ਹੀਰੋ ਹਾਂ, ਅਸੀਂ ਚੱਲੇ ਹਾਂ ਕਿਤੇ ਇਦਾਂ?
ਮੈਂ ਵੱਡੀਆਂ ਵੀ ਕਰਦਾ, ਛੋਟੀਆਂ ਵੀ ਕਰਦਾ। ਕੰਟੈਂਟ ਹੋਣਾ ਚਾਹੀਦਾ, ਫਿਲਮ ਕੋਈ ਵੱਡੀ ਛੋਟੀ ਨਹੀਂ ਹੁੰਦੀ ਗੀ। ਅੱਜ ਦੇ ਟਾਈਮ ਦੇ ਵਿੱਚ ਕਰੋੜਾਂ ਦੀ ਫਿਲਮ ਨਹੀਂ ਚੱਲਦੀ ਗੀ, ਲੱਖਾਂ ਦੀ ਚੱਲ ਜਾਂਦੀ ਹੈ। ਵੈਲਡਿੰਗ ਕਰਦਾ ਹੁੰਦਾ ਸ਼ਾਇਦ ਮੈਂ ਬੁੜਾ ਹੋ ਜਾਂਦਾ, ਤੁਰ ਤੁਰ ਜਾਂਦਾ ਦੁਨੀਆ ਤੋਂ। ਉਹ ਡਿਸੀਜਨ ਮੇਰਾ ਬਹੁਤ ਵਧੀਆ ਸੀਗਾ। ਉਹ ਥੋੜ੍ਹੇ ਟਾਈਮ ਦਾ ਜਿਹੜਾ ਸੀਗਾ ਇੱਕ ਕੀੜਾ ਸੀਗਾ, ਜਿਹੜਾ ਮੈਂ ਬੰਬੇ ਜਾ ਕੇ ਮਤਲਬ ਚਾਰ ਛੇ ਮਹੀਨੇ ਲਾਏ, ਛੇ ਮਹੀਨੇ ਲਾ ਕੇ ਮੈਂ ਦੇਖ ਕੇ ਆਇਆ ਕਿ ਇੱਥੇ ਨਹੀਂ ਬਣਨਾ ਗਾ, ਬਣਨਾ ਐਕਟਰ ਹੈ, ਚੰਡੀਗੜ੍ਹ ਜਾ ਕੇ ਬੈਠਦੇ ਹਾਂ। ਫਿਰ ਮੈਂ ਆਪਣੇ ਬੱਚਿਆਂ ਨੂੰ ਚੰਡੀਗੜ੍ਹ ਲਿਆਇਆ ਸੀਗਾ।
ਲੋਕਾਂ ਨੂੰ ਤੁਸੀਂ ਸਾਈਕਲ ਤੇ ਗੱਡੀ ਤੱਕ ਪਹੁੰਚਦੇ ਤਾਂ ਵੇਖਿਆ ਹੋਵੇਗਾ, ਪਰ ਅੱਜ ਜਿਸ ਆਰਟਿਸਟ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੀ ਹਾਂ, ਉਹ ਗੱਡੀ ਤੋਂ ਸਾਈਕਲ ਤੇ ਸਾਈਕਲ ਤੋਂ ਪੈਦਲ ਗਏ। ਮੇਰੇ ਨਾਲ ਨੇ Naginder Gakhar ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨੂਰੀ ਰਿਟਰਨਸ ਦੇ ਵਿੱਚ ਉਹ ਮੇਨ ਕਿਰਦਾਰ ਨਿਭਾਉਣ ਜਾ ਰਹੇ ਨੇ ਔਰ ਬਹੁਤ ਲੰਬਾ ਸਫ਼ਰ ਹੈ ਉਹਨਾਂ ਦਾ ਥੀਏਟਰ ਦੇ ਨਾਲ, ਨੁੱਕੜ ਨਾਟਕਾਂ ਦੇ ਨਾਲ ਤੇ ਫਿਲਮਾਂ ਦੇ ਨਾਲ। ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਤਾਂ ਜਗਬਾਣੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਮੈਨੂੰ ਇੱਥੇ ਮੌਕਾ ਦਿੱਤਾ।
ਅਸੀਂ ਥੈਂਕਫੁਲ ਹਾਂ ਕਿ ਤੁਸੀਂ ਸਾਨੂੰ ਇੱਥੇ ਮਿਲੇ ਹੋ। ਅੱਜ ਸਬੱਬੀ ਆਪਾਂ ਮਿਲੇ ਹਾਂ ਔਰ ਤੁਹਾਡੀ ਕਹਾਣੀ ਜਦੋਂ ਮੈਂ ਸੁਣੀ ਹੈ, ਬਿਲਕੁਲ ਸਹੀ ਤੁਸੀਂ ਆਪ ਕਿਹਾ ਕਿ ਹੈ ਨਾ ਕਿ ਲੋਕੀ ਸਾਈਕਲ ਤੋਂ ਕਾਰ ਪੈਦਲ ਹੁੰਦੇ ਆ, ਫਿਰ ਸਾਈਕਲ ਲੈਂਦੇ ਆ, ਫਿਰ ਸਕੂਟਰ ਲੈਂਦੇ ਆ, ਬਾਈਕ ਲੈਂਦੇ, ਫਿਰ ਕਾਰ ਲੈਂਦੇ ਆ, ਜਾਂ ਫਿਰ ਫਿਰ ਜਹਾਜ਼ਾਂ ਤੱਕ ਵੀ ਪਹੁੰਚ ਜਾਂਦੇ ਕਈ ਤੇ, ਹੈ ਨਾ। ਪਰ ਤੁਸੀਂ, ਤੁਹਾਡੇ ਕੋਲ ਗੱਡੀ ਸੀ, Fiat ਦੀ ਗੱਡੀ ਸੀ ਔਰ ਤੁਸੀਂ Fiat ਦੀ ਗੱਡੀ ਤੋਂ ਫਿਰ ਸਕੂਟਰ ਲਿਆ, ਹੈ ਨਾ, ਬਾਈਕ ਵਗੈਰਾ ਤੁਹਾਡੇ ਕੋਲ ਸੀਗੀ, ਉਸ ਤੋਂ ਬਾਅਦ ਤੁਸੀਂ ਸਾਈਕਲ ਲਿਆ, ਫਿਰ ਤੁਸੀਂ ਪੈਦਲ ਹੋ ਗਏ। ਤੁਸੀਂ ਇੰਨਾ ਸਟਰਗਲ ਜਿਹੜਾ ਆਪਣੀ ਲਾਈਫ ਦੇ ਵਿੱਚ ਦੇਖਿਆ। ਸੋ ਸਟਾਰਟ ਮੈਂ ਇੱਥੋਂ ਕਰੂੰਗੀ, ਉਸ ਤੋਂ ਬਾਅਦ ਨੂਰੀ ਰਿਟਰਨਸ ਦੀ ਗੱਲ ਕਰਨਾ ਚਾਹੂੰਗੀ, ਬਟ ਮੈਂ ਤੁਹਾਡੇ ਸਟਰਗਲਿੰਗ ਪੀਰੀਅਡ ਦੀ ਗੱਲ ਕਰਨਾ ਚਾਹੂੰਗੀ। ਉਹ ਜੋ ਸਟਰਗਲ ਸੀਗਾ, ਫਰੀਦਕੋਟ ਦਾ ਇੱਕ ਮੁੰਡਾ ਜਦੋਂ Mumbai ਤੱਕ ਜਾਣ ਦੀ ਇੱਕ ਚਾਹਤ ਰੱਖਦਾ, ਉਹਦਾ ਐਕਟਿੰਗ ਵੱਲ ਧਿਆਨ ਹੁੰਦਾ, ਵੈਲਡਿੰਗ ਵਾਲਾ ਕੰਮ ਛੱਡ ਕੇ ਉਹਨੂੰ ਹੁੰਦਾ ਹੈ ਕਿ ਹੁਣ ਮੈਂ ਵੈਲਡਿੰਗ ਦਾ ਕੰਮ ਨਹੀਂ ਕਰ ਸਕਦਾ, ਘਰਦਿਆਂ ਨੇ ਇੱਥੇ ਜ਼ਰੂਰ ਪਾ ਦਿੱਤਾ, ਪਰ ਉਹਦੀ ਇੱਕ ਖਿੱਚ ਜਿਹੜੀ ਸੀ ਉਹਨੂੰ ਐਕਟਿੰਗ ਵੱਲ ਸੀਗੀ, ਹੈ ਨਾ, ਉਹ ਖਿੱਚਦੀ ਸੀ। ਜਦੋਂ ਵੈਲਡਿੰਗ ਦੀ ਦੁਕਾਨ ਤੇ ਤੁਸੀਂ ਕੰਮ ਕਰਦੇ ਹੁੰਦੇ ਸੀਗੇ, ਤਿੰਨ ਚਾਰ ਸਾਲ ਤੁਸੀਂ ਕੰਮ ਕੀਤਾ, ਉਸ ਵੇਲੇ ਕੀ ਮਨ ਦੇ ਵਿੱਚ ਖਿਆਲ ਚੱਲਦੇ ਰਹਿੰਦੇ ਸੀ, ਕੀ ਥਾਟ ਆਉਂਦੇ ਰਹਿੰਦੇ ਸੀਗੇ?
ਐਕਚੁਅਲੀ ਜਿਹੜਾ ਵੈਲਡਿੰਗ ਦਾ ਕੰਮ ਸੀ ਨਾ, ਮਤਲਬ ਜਿਵੇਂ ਸਾਡੇ ਪੇਰੈਂਟਸ ਨੂੰ ਹੁੰਦਾ ਨਾ ਕਿ ਬੱਚਾ ਖਰਾਬ ਹੋ ਜਾਊਗਾ, ਇਹਨੂੰ ਦਸ ਕਰਾ ਲੈਂਦੇ। ਉਸ ਟਾਈਮ 'ਤੇ ਕੀ ਹੁੰਦਾ ਸੀਗਾ ਕਿ ਇਹ ਅੱਸੀ ਕੁ ਦੀ ਗੱਲ ਹੈ, ਸਤੱਤਰ ਅੱਸੀ, ਸਤੱਤਰ ਅਠੱਤਰ ਉਨਾਸੀ ਅੱਸੀ ਦੀ ਗੱਲ ਹੈ। ਤਾਂ ਪੇਰੈਂਟਸ ਨੂੰ ਪਹਿਲਾਂ ਹੀ ਫਿਕਰ ਪੈ ਜਾਂਦਾ ਕਿ ਹੁਣ ਇਹ ਦਸਵੀਂ ਤੋਂ ਬਾਅਦ ਇਹਨੂੰ ਕਰਾਉਣਾ ਕੀ ਹੈ।
ਕਿਉਂਕਿ ਦਸਵੀਂ ਤੱਕ ਦੀਆਂ ਜਿਹੜੀਆਂ ਮੇਰੀਆਂ ਹਰਕਤਾਂ ਸੀ ਬੜੀਆਂ ਖਤਰਨਾਕ ਸੀ।
ਅੱਛਾ।
ਮਤਲਬ ਸਕੂਲ ਦੇ ਵਿੱਚ ਮਤਲਬ ਕਲਾਸ ਚੋਂ ਭੱਜ ਜਾਣਾ, ਫਿਲਮਾਂ ਦੇਖਣੀਆਂ, ਕਰਾਟੇ ਕਰਨੇ ਤੇ ਚੂਹੇ ਜੇ ਬਣਾ ਕੇ ਟੰਗ ਲੈਣੇ ਤਾਰਾਂ ਦੇ ਨਾਲ।
ਅੱਛਾ।
ਤੇ ਉਸ ਤੋਂ ਬਾਅਦ ਫਿਰ ਜਿਹੜੇ ਮੇਰੇ ਕਲਾਸਮੇਟ ਹੁੰਦੇ ਸੀਗੇ, ਜੇ ਕਿਸੇ ਨੇ ਨਕਲ ਨਹੀਂ ਮਰਾਈ ਤਾਂ ਉਹਨੂੰ ਮਤਲਬ ਬਾਹਰ ਜਾ ਕੇ ਕੁੱਟ ਦੇਣਾ।
ਅੱਛਾ, ਫੈਂਟ ਦਿੰਦੇ ਹੁੰਦੇ ਸੀ?
ਹਾਂ, ਐਦਾਂ ਦਾ ਹੁੰਦਾ ਸੀਗਾ। ਤੇ ਉਹ ਪੇਰੈਂਟਸ ਨੂੰ ਲੱਗਿਆ ਵੀ ਇਹ ਬੰਦਾ ਖਤਰਨਾਕ ਹੈ ਤੇ ਇਹਨੂੰ ਕਿਸੇ ਨਾ ਕਿਸੇ ਆਹਰੇ ਲਾਈਏ ਆਪਾਂ। ਮੇਰੇ ਮਾਮਾ ਜੀ ਦਾ ਵੈਲਡਿੰਗ ਦਾ ਕੰਮ ਸੀਗਾ, ਫਿਰ ਵੈਲਡਿੰਗ ਦਾ ਕੰਮ ਸਿਖਾਇਆ ਉਹਨਾਂ ਨੇ। ਜਿਵੇਂ ਮਾਂ ਪਿਓ ਨੂੰ ਹੁੰਦਾ ਨਾ ਕਿ ਦੋ ਵੱਜ ਗਏ, ਹੁਣ ਛੁੱਟੀ ਹੋ ਗਈ ਹੈ, ਰੋਟੀ ਰੂਟੀ ਖਵਾ ਕੇ ਇਹਨੂੰ
ਚਲੋ ਤੁਸੀਂ ਕੰਮ ਤੇ ਚਲੋ। ਹਾਂ।
ਮੈਂ ਵੀ ਆਪਣੇ ਬੇਟੇ ਨੂੰ ਭੇਜਦਾ ਰਿਹਾ।
ਅੱਛਾ।
ਮੇਰਾ ਬੇਟਾ ਵੀ ਟਾਈਪਿਸਟ ਬਣ ਗਿਆ ਸੀਗਾ ਗਿਆਰਾਂ ਸਾਲ ਦੀ ਉਮਰ ਤੇ।
ਵਾਹ।
ਮੇਰੇ ਬ੍ਰਦਰ ਕੋਲੇ ਕਚਹਿਰੀ 'ਚ। ਤਾਂ ਉਹ ਮੇਰੇ ਪਾਪਾ ਜੀ ਨੇ ਮੈਨੂੰ ਮਾਮੇ ਦੀ ਦੁਕਾਨ ਤੇ ਭੇਜਣਾ ਸ਼ੁਰੂ ਕਰਤਾ। ਮੈਂ ਉਦੋਂ ਨੌਵੀਂ ਦਸਵੀਂ ਸੀਗਾ ਤੇ ਦੋ ਕੁ ਸਾਲਾਂ ਦੇ ਵਿੱਚ ਮੈਂ ਬਹੁਤ ਵਧੀਆ ਵੈਲਡਰ ਬਣ ਗਿਆ ਸੀਗਾ, ਛੋਟਾ ਜਿਹਾ।
ਜੀ। ਅੱਛਾ।
ਤਾਂ ਉਸ ਤੋਂ ਬਾਅਦ ਫਿਰ ਮੈਂ ਕਾਲਜ ਗਿਆ, ਕਾਲਜ ਦੇ ਵਿੱਚੋਂ ਵੀ ਇਹਨਾਂ ਨੇ ਹਟਾ ਲਿਆ, ਸਾਲ ਡੇਢ ਸਾਲ ਲਾਇਆ। ਐਕਟਿੰਗ ਦਾ ਕੀੜਾ ਮੇਰੇ ਦਿਮਾਗ 'ਚ ਸੀਗਾ, ਕਿਉਂਕਿ ਸਕੂਲ ਦੇ ਵਿੱਚ ਮੈਂ ਨਾਟਕਾਂ ਦੇ ਵਿੱਚ ਹਿੱਸਾ ਲਿਆ।
ਅੱਛਾ, ਹਿੱਸਾ ਲੈਂਦੇ ਸੀਗੇ। ਹੂੰ।
ਤੇ ਫਿਲਮਾਂ ਦੇਖਣੀਆਂ ਭੱਜ ਕੇ, ਬਸ ਉਹ ਐਕਟਰ ਦਾ ਕੀੜਾ ਸੀਗਾ ਦਿਮਾਗ 'ਚ। ਤੇ ਬਾਕੀ ਜਿਹੜੀ ਤੁਸੀਂ ਗੱਲ ਕੀਤੀ ਕਿ ਵੈਲਡਿੰਗ ਕਰਦੇ ਸਮੇਂ ਵੀ ਮੈਨੂੰ ਕੀ ਮਹਿਸੂਸ ਹੁੰਦਾ ਸੀਗਾ, ਮੈਂ ਜਦੋਂ ਵੈਲਡਿੰਗ ਕਰਦਾ ਸੀਗਾ ਤਾਂ ਉਸ ਟਾਈਮ ਤੇ ਮੇਰੇ ਉਸਤਾਦ ਜੀ ਸੁਦਰਸ਼ਨ ਮੇਰੀ ਮੈਣੀ ਮੇਰੇ ਕੋਲ ਨਾ ਅਕਸਰ ਹੀ ਆਇਆ ਕਰਦੇ ਸੀ ਦੁਕਾਨ ਖੋਲ੍ਹਣ ਤੋਂ ਬਾਅਦ।
ਧਿਆਨ ਰਹਿੰਦਾ
ਤਾਂ ਉਹ ਜਦੋਂ ਮੇਰੇ ਕੋਲੇ ਆਉਂਦੇ ਸੀਗੇ ਤਾਂ ਉਹ ਮਤਲਬ ਜਦੋਂ ਮੈਂ ਵੈਲਡਿੰਗ ਕਰਦਾ ਹੁੰਦਾ ਸੀਗਾ ਤਾਂ ਮੇਰੇ ਸਿਰਹਾਣੇ ਬਹਿ ਜਾਂਦੇ ਸੀਗੇ ਔਰ ਉਹ ਮੈਨੂੰ ਟੌਂਟ ਕੱਸਦੇ ਰਹਿੰਦੇ ਸੀਗੇ, ਕਹਿੰਦੇ ਯਾਰ ਆਹ ਦੇਖੋ ਐਕਟਰ ਬਣ ਗਿਆ ਸੀ, ਬੰਬੇ ਗਿਆ ਸੀ, ਵੈਲਡਿੰਗ ਦਾ ਕੰਮ ਖੋਲ੍ਹ ਕੇ ਬਹਿ ਗਿਆ ਹੁਣ।
ਹੂੰ।
ਤੇ ਮੈਂ ਫਿਰ ਉਹਨਾਂ ਨੂੰ ਕਹਿੰਦਾ, ਮੈਂ ਕਿਹਾ ਉਸਤਾਦ ਜੀ ਇੱਕ ਦਿਨ ਇਹੋ ਜਿਹਾ ਆਊਗਾ ਇਹ ਦੁਕਾਨ ਦਕੂਨ ਬੰਦ ਕਰਕੇ ਜਾਂ ਤਾਂ ਮੈਂ ਬੰਬੇ ਭੱਜ ਜੂੰਗਾ ਜਾਂ ਫਿਰ ਮੈਂ ਚੰਡੀਗੜ੍ਹ ਭੱਜ ਜੂੰਗਾ।
ਹੂੰ।
ਬੰਬੇ ਤੋਂ ਤਾਂ ਵਾਪਸ ਆ ਗਿਆ ਸੀਗਾ ਤੇ ਫਿਰ ਉਹ ਸਾਰੀਆਂ ਦੁਕਾਨਾਂ ਦਕੂਨਾਂ ਬੰਦ ਕਰਕੇ ਬਸ ਫਿਰ ਮੈਂ ਚੰਡੀਗੜ੍ਹ ਨੂੰ ਆ ਗਿਆ ਸੀਗਾ।
ਹੂੰ।
ਨੁੱਕੜ ਨਾਟਕਾਂ ਨੇ ਮੈਨੂੰ ਬਹੁਤ ਸਹਾਰਾ ਦਿੱਤਾ।
ਸਹਾਰਾ ਦਿੱਤਾ ਤੁਹਾਨੂੰ ਹੈ ਨਾ। ਤੁਸੀਂ ਦੱਸ ਰਹੇ ਸੀ ਕਿਵੇਂ ਤੁਸੀਂ ਆਪਣੇ ਬੱਚੇ ਸੈਟਲ ਕੀਤੇ ਆ ਨੁੱਕੜ ਨਾਟਕ ਕਰਕੇ, ਦਿਨ ਰਾਤ ਤੁਸੀਂ ਜਿਹੜੇ ਨੁੱਕੜ ਨਾਟਕ ਕਰਦੇ ਰਹੇ ਹੋ। ਸੋ ਤੁਸੀਂ ਜਿੱਦਾਂ ਕਿਹਾ ਕਿ ਆਪਣੇ ਫਾਦਰ ਤੋਂ ਜ਼ਮੀਨ ਲੈ ਕੇ, ਹੈ ਨਾ, ਉਹਨੂੰ ਵੇਚ ਕੇ ਤੁਸੀਂ ਗੱਡੀ ਲਈ, ਫਿਰ ਤੁਸੀਂ Mumbai ਗਏ। Mumbai ਦੇ ਵਿੱਚ ਕਿਵੇਂ ਦਾ ਰਿਹਾ ਟਾਈਮ? ਉਹ ਘਾਤਕ ਫਿਲਮ ਤੁਸੀਂ ਦੱਸ ਰਹੇ ਸੀ ਕੀਤੀ ਤੁਸੀਂ ਉੱਥੇ ਜਾ ਕੇ, ਹੋਰ ਵੀ ਦੋ ਤਿੰਨ ਫਿਲਮਾਂ ਜਿਹੜੀਆਂ ਆਫਰ ਹੋਈਆਂ।
ਐਕਚੁਅਲੀ ਜਿਹੜਾ Mumbai ਹੈ ਨਾ, Mumbai ਕਹਿੰਦਾ ਕਿ ਤੁਸੀਂ ਇੱਥੇ ਰਹੋ।
ਹੂੰ।
Mumbai ਦੇ ਵਿੱਚ ਜੇ ਕੋਈ ਬੰਦਾ ਲਗਾਤਾਰ ਸਟਰਗਲ ਕਰਦਾ ਤਾਂ ਉੱਥੇ ਕਿਤੇ ਨਾ ਕਿਤੇ ਉਹਦੇ ਟੈਲੈਂਟ ਹੋਣਾ ਚਾਹੀਦਾ, ਕਾਮਯਾਬ ਹੋ ਜਾਂਦਾ। ਤਾਂ ਪਹਿਲੀ ਵਾਰੀ ਮੈਂ ਪੰਜ ਹਜ਼ਾਰ ਰੁਪਈਆ ਲੈ ਕੇ ਗਿਆ ਸੀਗਾ। ਪੰਜ ਹਜ਼ਾਰ ਨਾਲ ਮੇਰਾ ਇੱਕ ਮਹੀਨਾ ਨਿਕਲਿਆ। ਮੈਂ ਰਾਸ਼ਨ ਲੈ ਗਿਆ, ਜਿਵੇਂ ਕੋਈ ਦਸ ਪੰਦਰਾਂ ਕਿਲੋ ਆਟਾ ਲੈ ਗਿਆ, ਇੱਕ ਸਟੋਵ ਲੈ ਗਿਆ ਸੀਗਾ, ਉਦੋਂ ਸਟੋਵ ਜ਼ਿਆਦਾ ਚੱਲਦੇ ਹੁੰਦੇ ਸੀ, ਸਟੋਵ ਲੈ ਗਿਆ। ਉਸ ਤੋਂ ਬਾਅਦ ਕੁਛ ਦੋ ਕਿਲੋ ਦਾਲ ਲੈ ਗਿਆ ਅਤੇ ਦੋ ਪੰਜ ਚਾਰ ਕਿਲੋ ਉਹ ਲੈ ਗਿਆ ਆਪਣਾ ਚਾਵਲ, ਫਿਰ ਕੋਈ ਦੋ ਚਾਰ ਕਿਲੋ ਘਿਓ ਲੈ ਗਿਆ, ਮਤਲਬ ਘਰ ਦਾ ਰਾਸ਼ਨ ਲੈ ਅਤੇ ਮੰਗਲ ਭਾਜੀ ਨੇ ਮੈਨੂੰ ਕਮਰਾ ਦਵਾਤਾ ਐਸੇ ਨਗਰ ਦੇ ਵਿੱਚ ਅੰਧੇਰੀ 'ਚ।
ਲੈ ਕੇ ਗਏ ਸੀ।
ਇੱਕ ਮਹੀਨਾ ਕੱਟਿਆ ਮੈਂ ਉੱਥੇ। ਤਾਂ ਇੱਕ ਮਹੀਨੇ ਬਾਅਦ ਫਿਰ ਮੇਰੇ ਕੋਲ ਪੈਸੇ ਖਤਮ ਹੋ ਗਏ ਤੇ ਮੈਂ ਵਾਪਸ ਆ ਗਿਆ। ਉਦੋਂ ਮੈਨੂੰ ਉਡਾਨ ਸੀਰੀਅਲ ਮਿਲਿਆ।
ਅੱਛਾ।
ਜੇ ਮੇਰੇ ਕੋਲ ਉਦੋਂ ਪੈਸੇ ਹੁੰਦੇ ਤਾਂ ਉਦੋਂ ਮੈਂ ਉਡਾਨ ਵੀ ਕਰ ਲੈਣਾ ਸੀਗਾ।
ਹੂੰ।
ਮੈਂ ਸੈੱਟ ਤੇ ਗਿਆ, ਮਡਾਈਲੈਂਡ ਮਡਾਈਲੈਂਡ ਸ਼ੂਟਿੰਗ ਸੀਗੀ, ਤਾਂ ਮੈਂ ਸੈੱਟ ਤੇ ਗਿਆ, ਸੈੱਟ ਤੋਂ ਵਾਪਸ ਆਇਆ। ਜਦੋਂ ਜਦੋਂ ਮੈਂ ਸੈੱਟ ਤੋਂ ਵਾਪਸ ਆਇਆ ਤਾਂ ਮਤਲਬ ਉਹਦਾ ਕਾਰਨ ਇਹ ਸੀਗਾ ਕਿ ਉਦੋਂ ਕਵਿਤਾ ਚੌਧਰੀ ਨੇ ਜਿਹੜੀ ਸ਼ੂਟਿੰਗ ਹੈ ਉਹ ਪੋਸਟਪੋਨ ਕਰਤੀ, ਕਿਉਂਕਿ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਸੀ।
ਓਕੇ।
ਤੇ ਮੇਰੇ ਕੋਲੇ ਰਹਿ ਗਏ ਸੀਗੇ ਕੋਈ ਸਾਢੇ ਕੁ ਚਾਰ ਸੌ, ਪੰਜ ਸੌ। ਮੈਨੂੰ ਇਹ ਸੀ, ਮੈਂ ਕਿਹਾ ਰਾਤ ਨੂੰ ਸ਼ੂਟਿੰਗ ਤੇ ਜਾਊਂਗਾ, ਰਾਤ ਦਾ ਸ਼ੂਟ ਸੀਗਾ, ਪੰਜ ਛੇ ਦਿਨ ਦਾ ਸ਼ੂਟ ਸੀ ਮੇਰਾ। ਤਾਂ ਉਹ ਜਦੋਂ ਛੇ ਦਿਨ ਬਾਅਦ ਮੈਨੂੰ ਪੈਸੇ ਆ ਜਾਣਗੇ, ਮੇਰੀ ਗੱਡੀ ਰੇੜ ਪੈਣੀ ਆ ਤੇ ਦੁਬਾਰਾ ਰੇੜ ਪੈਣੀ ਆ।
ਦੁਬਾਰਾ ਤੁਰ ਪਏਗੀ, ਹਾਂ।
ਤੇ ਉਹ ਪੈਸੇ ਮੁੱਕ ਗਏ। ਫਿਰ ਮੈਂ ਮੰਗਲਬਾਈ ਤੋਂ ਪੰਦਰਾਂ ਸੌ ਰੁਪਈਆ ਲਿਆ, ਲੈ ਕੇ ਤੇ ਉਹਨਾਂ ਦਾ ਸ਼ੂਟ ਚੱਲ ਰਿਹਾ ਸੀਗਾ ਅੰਧੇਰੀ, ਤੇ ਉਹਨਾਂ ਕੋਲੋਂ ਪੰਦਰਾਂ ਸੌ ਰੁਪਈਆ ਲੈ ਕੇ ਮੈਂ ਵਾਪਸ ਆ ਗਿਆ।
ਅੱਛਾ।
ਉਸ ਟਾਈਮ ਦੇ ਵਿੱਚ ਮੈਂ ਰਾਜਕੁਮਾਰ ਸੰਤੋਸ਼ੀ ਦੀ ਫਿਲਮ ਬਣ ਰਹੀ ਸੀ ਘਾਤਕ, ਪਲਾਨ ਕਰ ਰਹੇ ਸੀ ਉਹ। ਤਾਂ ਉਹਨਾਂ ਦੇ ਜਿਹੜੇ ਸੀਗੇ ਐਸੋਸੀਏਟ ਸੀਗੇ, ਉਹ ਬਿੰਨੀ ਸਾਹਿਬ ਸੀਗੇ, ਲਤੀਫ ਬਿੰਨੀ। ਤਾਂ ਮੈਂ ਬਿੰਨੀ ਭਾਜੀ ਕੋਲ ਜਾਂਦਾ ਹੁੰਦਾ ਸੀਗਾ ਤੇ ਸਟਰਗਲ ਕਰਨੀ ਜਾਣਾ। ਉਹ ਕਹਿੰਦੇ ਵੀ ਤੂੰ ਮੇਰੇ ਕੋਲ ਚੱਕਰ ਲਾਉਂਦਾ ਰਹਿ, ਮੈਂ ਤੈਨੂੰ ਜਿਹੜੇ ਡੈਣੀ ਦੇ ਬ੍ਰਦਰ ਹੈਗੇ ਆ ਨਾ, ਪੰਜ ਛੇ ਭਰਾ ਹੈਗੇ ਆ, ਉਹਨਾਂ ਦੇ ਵਿੱਚ ਇੱਕ ਕਰੈਕਟਰ ਦੇ ਦੂੰਗਾ, ਕਿਉਂਕਿ ਦਾੜੀ ਮੇਰੀ ਇੱਦਾਂ ਹੀ ਸੀ ਉਹ।
ਡੈਨੀ ਦੇ, ਹਾਂ,
ਤੇ ਬਸ ਕਿਸਮਤ, ਪੈਸੇ ਮੁੱਕ ਗਏ। ਫਿਰ ਮੰਗਲ ਬਾਈ ਨੇ ਕਿਹਾ, ਕਹਿੰਦਾ ਵੀ ਆਪਾਂ ਹੀਰ ਰਾਂਝਾ ਸ਼ੁਰੂ ਕਰ ਰਹੇ, ਉਹਦੇ 'ਚ ਮੈਂ ਤੈਨੂੰ ਚੰਗਾ ਕੰਮ ਦੇ ਰਿਹਾ। ਉਹ ਵੀ ਰਹਿ ਗਈ, ਤਿੰਨ ਚਾਰ ਫਿਲਮਾਂ ਰਹਿ ਗਈਆਂ ਸੀਗੀਆਂ। ਫਿਰ ਉਸ ਤੋਂ ਬਾਅਦ ਜਦੋਂ ਮੈਂ ਵਾਪਸ ਆਇਆ ਇੱਥੇ, ਇੱਥੇ ਆ ਕੇ ਮੈਂ ਫਿਰ ਵੈਲਡਿੰਗ ਦੀ ਦੁਕਾਨ ਖੋਲ੍ਹ ਲਈ ਇੱਥੇ ਆ ਕੇ।
ਅੱਛਾ, ਦੁਬਾਰਾ
ਪਹਿਲਾਂ ਸਿੱਖਿਆ ਸੀਗਾ, ਜ਼ਮੀਨ ਵੇਚ ਕੇ ਤਾਂ ਨਿਕਲ ਗਿਆ ਸੀਗਾ, ਮੇਰੇ ਕੋਲ ਲੱਖ ਕੁ ਰੁਪਈਆ ਬਚਾ ਕੇ ਰੱਖਿਆ ਸੀਗਾ, ਉਹਦੇ ਨਾਲ ਮੈਂ ਦੁਕਾਨ ਖੋਲ੍ਹ ਲਈ।
ਫਿਰ ਇੱਥੇ ਆ ਕੇ ਕੰਮ ਖੋਲ ਲਿਆ।
ਦੋ ਕੁ ਸਾਲ ਦੁਕਾਨ ਚਲਾਈ, ਫਿਰ ਸ਼ੂਟਿੰਗ ਦਾ ਕੀੜਾ ਤਾਂ ਸੀਗਾ ਹੀ। ਫਿਰ ਮੈਂ ਮਲੋਟ ਚਲਾ ਗਿਆ।
ਅੱਛਾ।
ਮਲੋਟ ਇੱਕ ਫਿਲਮ ਹੋਈ ਸੀ ਖੂਨ ਸ਼ਰੀਕਾਂ ਦਾ, ਅਤੇ ਦੁਕਾਨਦਾਰੀ, ਬੇਟਾ ਮੇਰਾ ਛੋਟਾ ਸੀਗਾ, ਉਹਨੂੰ ਬਸ ਨੌਕਰ ਕੰਮ ਕੁਮ ਕਰਦੇ ਸੀ, ਕੁਛ ਪੈਸੇ ਉਹਨੂੰ ਫੜਾ ਦਿੰਦੇ ਸੀ, ਕੁਛ ਆਪਦੀਆਂ ਜੇਬਾਂ 'ਚ ਪਾ ਲੈਂਦੇ ਸੀ। ਅਤੇ ਉਸ ਤੋਂ ਬਾਅਦ ਜਦੋਂ ਮੈਂ ਦੋ ਕੁ ਮਹੀਨਿਆਂ ਬਾਅਦ ਆ ਕੇ ਦੇਖਿਆ, ਮੇਰਾ ਬਿਜ਼ਨਸ ਬਿਲਕੁਲ ਠੱਪ ਹੋ ਗਿਆ। ਹੌਲੀ ਹੌਲੀ ਉਹ ਦੁਕਾਨ ਦਾ ਜਿਹੜਾ ਸਕ੍ਰੈਪ ਸੀਗਾ ਨਾ, ਸਕ੍ਰੈਪ ਮੈਂ ਪੱਚੀ ਹਜ਼ਾਰ ਦਾ ਵੇਚਿਆ ਸੀਗਾ, ਉਹ ਭੋਰ ਭੋਰ ਕੇ ਖਾ ਗਿਆ। ਉਸ ਤੋਂ ਬਾਅਦ ਮੇਰੇ ਨੁੱਕੜ ਨਾਟਕ ਸ਼ੁਰੂ ਹੋਏ,
ਫਿਰ ਦੁਬਾਰਾ ਇੱਕ ਸਫ਼ਰ ਸ਼ੁਰੂ ਹੋਇਆ।
ਉਸ ਤੋਂ ਬਾਅਦ ਨਵਾਂ ਸਫ਼ਰ ਸ਼ੁਰੂ ਹੋ ਗਿਆ ਸੀ। ਮਤਲਬ ਚਵਾਨੀ ਨੂੰ ਵੀ ਤਰਸ ਗਿਆ ਸੀ ਕਿ ਮੇਰੀ ਜੇਬ 'ਚ ਚਵਾਨੀ ਵੀ ਨਹੀਂ ਹੁੰਦੀ ਸੀ, ਦੇਖ ਲਓ
ਉਹ ਇੱਕ ਸਮਾਂ ਤੁਸੀਂ ਦੇਖਿਆ ਜ਼ਿੰਦਗੀ।
ਕਿੱਥੇ ਕਾਰ, ਕਾਰ ਤੋਂ ਫਿਰ ਮੇਰੇ ਕੋਲ ਇੱਕ ਮੋਟਰਸਾਈਕਲ ਸੀਗਾ, ਮੋਟਰਸਾਈਕਲ ਤੋਂ ਬਜਾਜ ਚੇਤਕ ਸਕੂਟਰ ਸੀ, ਉਹ ਵੀ ਵੇਚਤਾ। ਫਿਰ ਮੈਂ ਸਾਈਕਲ ਲੈ ਲਿਆ। ਸਾਈਕਲ ਅਸੀਂ ਨਾਟਕ ਦੀ ਰਿਹਰਸਲ ਕਰ ਰਹੇ ਸੀਗੇ ਓਪਨ ਏਅਰ ਥੀਏਟਰ ਦੇ ਵਿੱਚ ਫਰੀਦਕੋਟ, ਤਾਂ ਉਹ ਮੇਰਾ ਸਾਈਕਲ ਕੋਈ ਰਾਤ ਨੂੰ ਚੁੱਕ ਕੇ ਲੈ ਗਿਆ, ਫਿਰ ਉਹ ਪੈਦਲ ਆ ਗਿਆ। ਇਹ ਸਫ਼ਰ।
ਇਹ ਜ਼ਿੰਦਗੀ ਕਿੰਨੇ ਸਫ਼ਰ ਦੇ ਕਿੰਨੇ ਰੰਗ ਦਿਖਾਉਂਦੀ ਆ ਆਪਣੇ, ਹੈ ਨਾ? ਸੋ ਨੂਰੀ ਰਿਟਰਨਸ ਦੀ ਥੋੜੀ ਜਿਹੀ ਗੱਲ ਕਰਨਾ ਚਾਹੂੰਗੀ ਮੈਂ। ਨੂਰੀ ਰਿਟਰਨਸ, ਨੂਰੀ ਜਦੋਂ ਪਹਿਲਾਂ ਬਣੀ ਤਾਂ ਉਹਨੂੰ ਬਹੁਤ ਪਿਆਰ ਮਿਲਿਆ ਦੋ ਹਜ਼ਾਰ ਤੇਈ ਦੇ ਵਿੱਚ। ਹੁਣ ਨੂਰੀ ਰਿਟਰਨ ਦਾ ਤੁਸੀਂ ਪਾਰਟ ਹੋ ਔਰ ਜਿੱਥੇ ਮੈਂ ਗਲਤ ਨਾ ਹੋਵਾਂ ਜਿੱਥੋਂ ਤੱਕ, ਤੇ ਤੁਸੀਂ ਜਿਹੜਾ ਵਿਲਨ ਦਾ ਕਿਰਦਾਰ ਜਿਹੜਾ ਇਹਦੇ ਵਿੱਚ ਨਿਭਾ ਰਹੇ ਹੋ।
ਐਕਚੁਅਲੀ ਮੈਂ ਨੂਰ ਜੀ ਨੂੰ ਪਹਿਲੀ ਵਾਰ, ਇਹਨਾਂ ਨੂੰ ਪਰਮ ਜੀ ਨੂੰ ਪਹਿਲੀ ਵਾਰੀ ਮਿਲਿਆ ਮੈਂ।
ਅੱਛਾ।
ਤਾਂ ਨੂਰੀ ਰਿਟਰਨ ਇਹਨਾਂ ਦਾ ਕੰਸੈਪਟ ਵਧੀਆ ਹੈਗਾ ਅਤੇ ਬਾਕੀ ਮੇਰਾ ਕਰੈਕਟਰ ਇਹਦੇ ਵਿੱਚ ਰਾਜ ਧਾਲੀਵਾਲ ਨਾਲ ਨੈਗੇਟਿਵ ਰੋਲ ਹੈ, ਮੰਤਰੀ ਹਾਂ ਮੈਂ।
ਅੱਛਾ।
ਔਰ ਮਤਲਬ ਇੱਕ ਘਰ ਦੇ ਵਿੱਚ ਦੋ ਮੈਂਬਰ ਹੈ, ਇੱਕ ਮੈਂਬਰ ਜਿਹੜਾ ਮੇਨ ਹੈ ਉਹ ਨੈਗੇਟਿਵ ਹੈ ਔਰ ਜਿਹੜੀ ਉਹਦੀ ਵਾਈਫ ਹੈ ਉਹ ਪੋਜ਼ੀਟਿਵ ਹੈ। ਉਹ ਪੁਲਿਸ ਆਫੀਸਰ ਹੈ, ਇਮਾਨਦਾਰ ਪੁਲਿਸ ਆਫੀਸਰ ਹੈ। ਮਤਲਬ ਉਹ ਨੋਕ ਝੋਂਕ ਚੱਲਦੀ ਰਹਿੰਦੀ ਆ, ਬਹੁਤ ਕੁਛ ਇੱਦਾਂ ਦਾ ਕੁਛ ਹੈਗਾ ਨੈਗੇਟਿਵ ਰੋਲ।
ਉਹ ਬਾਕੀ ਜਦੋਂ ਨੂਰੀ ਰਿਟਰਨਸ ਰਿਲੀਜ਼ ਹੋਏਗੀ ਉਦੋਂ ਵੇਖਣ ਨੂੰ ਹੈ ਨਾ ਸਾਨੂੰ ਮਿਲੇਗਾ ਉਹ ਕਿਰਦਾਰ। ਸੋ ਜਿੱਦਾਂ ਤੁਸੀਂ ਕਿਹਾ ਸੀਗਾ ਕਿ ਮੈਂ ਸਕੂਲ ਦੇ ਵਿੱਚ ਜਦੋਂ ਕਿਸੇ ਨਾਲ ਨਹੀਂ ਚੀਟਿੰਗ ਕਰਾਉਣੀ ਤੇ ਮੈਂ ਉਹਨੂੰ ਬਾਹਰ ਜਾ ਕੇ ਉਹਨੂੰ ਕੁੱਟਦਾ ਹੁੰਦਾ ਸੀਗਾ, ਹੈ ਨਾ। ਸੋ ਉਦੋਂ ਹੀ ਸ਼ੌਕ ਸੀਗਾ ਕਿ ਮੈਂ ਕਿਸੇ ਨੂੰ ਵੇਖਦੇ ਹੁੰਦੇ ਸੀ, ਕਿੱਥੋਂ ਇੰਸਪਾਇਰ ਹੋਏ ਸੀਗੇ, ਕਿਹਨਾਂ ਦਾ ਕਿਹਨਾਂ ਦੀ ਫਿਲਮਾਂ ਵੇਖਦੇ ਹੁੰਦੇ ਸੀ ਜਦੋਂ ਬੰਕ ਕਰਕੇ ਜਾਂਦੇ ਸੀਗੇ?
ਨਹੀਂ, ਉਦੋਂ ਤਾਂ ਜਿਵੇਂ ਧਰਮਿੰਦਰ ਦੀਆਂ ਫਿਲਮਾਂ ਜ਼ਿਆਦਾ ਚੱਲਦੀਆਂ ਹੁੰਦੀਆਂ ਸੀਗੀਆਂ, ਹੈ ਨਾ। ਐਕਸ਼ਨ ਫਿਲਮ ਦੇਖਣ ਦਾ ਜ਼ਿਆਦਾ ਸ਼ੌਂਕ ਹੁੰਦਾ ਸੀਗਾ। ਜਿਵੇਂ ਫੂਲ ਔਰ ਪੱਥਰ ਮੈਂ ਫਿਲਮ ਦੇਖੀ ਧਰਮਿੰਦਰ ਦੀ, ਤਾਂ ਫੂਲ ਔਰ ਪੱਥਰ ਦੇ ਵਿੱਚ ਕੀ ਹੈ ਕਿ ਧਰਮਿੰਦਰ ਇੱਕ ਮਾਲ ਗੱਡੀ ਜਾਂਦੀ ਹੈ, ਮਾਲ ਗੱਡੀ ਦੇ ਮਤਲਬ ਉੱਪਰ ਨਾ ਇੱਕ ਪੇੜ ਹੈ, ਪੇੜ ਦੇ ਉੱਪਰੋਂ ਛਾਲ ਮਾਰਦਾ, ਛਾਲ ਮਾਰ ਕੇ ਡੱਬੇ ਦੇ ਵਿੱਚ ਬੈਠਦਾ। ਮਤਲਬ ਇੱਦਾਂ ਦੇ ਸ਼ੌਂਕ ਸੀ, ਬੜੇ ਗੰਦੇ ਗੰਦੇ ਸ਼ੌਂਕ ਸੀਗੇ। ਫਿਰ ਸਟੰਟ ਕਰਨ ਦੀ ਆਦਤ ਪੈ ਗਈ।
ਤੁਸੀਂ ਇਹ ਸਟੰਟ ਕੀਤੇ, ਟਰਾਈ ਕੀਤੇ?
ਮੈਂ ਦੱਸ ਮੈਂ ਦੱਸਦਾ ਤੁਹਾਨੂੰ, ਛਾਲ ਨਹੀਂ ਮਾਰੀ।
ਅੱਛਾ।
ਔਰ ਉਸ ਟਾਈਮ ਦੇ ਵਿੱਚ ਮੇਰਾ ਇੱਕ ਦੋਸਤ ਹੁੰਦਾ ਸੀ ਲਾਡੀ, ਡੈਥ ਹੋ ਗਈ ਉਹਦੀ। ਤਾਂ ਅਸੀਂ ਦੋਨੋਂ ਕੀ ਕਰਦੇ ਸੀਗੇ ਕਿ ਜਿਵੇਂ ਦੇਵਾਨੰਦ ਦਾ ਟਾਈਮ ਸੀਗਾ, ਚਿੱਟੇ ਚਿੱਟੀ ਪੈਂਟ, ਚਿੱਟੀ ਸ਼ਰਟ ਪਾ ਲਈ, ਕਾਲੀਆਂ ਐਨਕਾਂ ਲਾ ਲਈਆਂ, ਹੀਲ ਵਾਲੇ ਜਿੱਪ ਵਾਲੇ ਬੂਟ ਪਾ ਲਏ ਉੱਚੇ ਉੱਚੇ, ਹੈ ਨਾ। ਅਤੇ ਉਹ ਟ੍ਰੇਨ ਚੱਲਦੀ ਟ੍ਰੇਨ ਦੇ ਵਿੱਚ ਅਸੀਂ ਕਿਤੇ ਟਿਕਟ ਨਹੀਂ ਲਈ ਸੀਗੀ। ਅਸੀਂ ਜਦੋਂ ਸਾਹਮਣੇ ਟੀ ਟੀ ਆਉਂਦਾ ਸੀਗਾ ਤਾਂ ਇੱਕ ਦਲੇਰੀ ਸੀਗੀ, ਟੀ ਟੀ ਆਉਂਦਾ ਸੀਗਾ। ਹੁਣ ਤਾਂ ਟ੍ਰੇਨਾਂ ਸਾਰੀਆਂ ਇੱਕ ਹੀ ਹੋ ਗਈ ਨਾ, ਮਤਲਬ ਆਪਾਂ ਜਿੱਥੇ ਮਰਜ਼ੀ ਚੜ੍ਹ ਜਾਈਏ ਆਪਣੇ ਬੋਗੀ ਦੇ ਵਿੱਚ ਜਾ।
ਹਾਂਜੀ।
ਉਦੋਂ ਅਲੱਗ-ਅਲੱਗ ਹੁੰਦੀਆਂ ਸੀਗੀਆਂ। ਅਤੇ ਅਸੀਂ ਕੀ ਕਰਦੇ ਸੀਗੇ ਕਿ ਡੱਬੇ ਦੇ ਵਿੱਚ ਚੜ੍ਹ ਜਾਂਦੇ ਸੀ। ਜੋ ਵੇਖਿਆ ਸਾਹਮਣੇ ਟੀ ਟੀ ਚੈਕਿੰਗ ਕਰਨ ਵਾਸਤੇ ਆ ਰਿਹਾ, ਤਾਂ ਬਾਥਰੂਮ ਦੇ ਬਾਹਰ ਇੱਕ ਨਾ ਵਿੰਡੋ ਹੁੰਦੀ ਜਿਹਦੇ ਵਿੱਚ ਸਰੀਏ ਜਿਹੇ ਲੱਗੇ ਹੁੰਦੇ ਆ, ਹੈ ਨਾ।
ਹੂੰ ਹੂੰ।
ਅਤੇ ਅਸੀਂ ਚੱਲਦੀ ਟ੍ਰੇਨ ਦੇ ਵਿੱਚ ਜਿਹੜੀ ਡੋਰ ਹੁੰਦੀ, ਡੋਰ ਨੂੰ ਹੈਂਡਲ ਨੂੰ ਹੱਥ ਪਾਉਣਾ, ਉਸ ਤੋਂ ਬਾਅਦ ਸਰੀਏ ਨੂੰ ਹੱਥ ਪਾਉਣਾ, ਇੱਕ ਲੱਤ ਉੱਧਰ ਦੂਜੇ ਪਾਸੇ ਕੱਢ ਕੇ ਦੋਨਾਂ ਡੱਬਿਆਂ ਦੇ ਸੈਂਟਰ ਦੇ ਵਿੱਚ ਚਲੇ ਜਾਂਦੇ ਸੀਗੇ।
ਤੁਸੀਂ ਇੰਨੇ ਖਤਰਨਾਕ ਸਟੰਟ ਕੀਤੇ ਹੋਏ।
ਮੈਂ ਅਤੇ ਲਾਡੀ, ਹਾਂ, ਖਤਰਨਾਕ ਸਟੰਟ ਕਰਦੇ ਸੀਗੇ। ਅਤੇ ਉਹਦੇ ਵਿੱਚ ਨਾ ਇੱਕ ਛੋਟੀ ਜਿਹੀ ਸੀੜੀ ਬਣੀ ਹੁੰਦੀ ਹੈ, ਇੱਕ ਇੱਧਰ ਬਣੀ ਹੁੰਦੀ ਹੈ, ਇੱਕ ਇੱਧਰ ਬਣੀ ਹੁੰਦੀ ਹੈ। ਤਾਂ ਉਹਨੇ ਉੱਧਰਲੇ 'ਤੇ ਬੈਠ ਜਾਣਾ, ਮੈਂ ਇੱਧਰਲੇ 'ਤੇ ਬੈਠ ਜਾਣਾ। ਮੈਂ ਲੱਤਾਂ ਉੱਧਰ ਕਰ ਲੈਂਦਾ ਸੀ, ਉਹ ਇੱਧਰ ਕਰ ਲੈਂਦਾ ਸੀਗਾ। ਸਾਡੇ ਕੋਲ ਇੱਕ ਨਾ ਜਿਵੇਂ ਸਮਗਲਿੰਗ, ਪੁਰਾਣੀਆਂ ਫਿਲਮਾਂ ਦੇ ਵਿੱਚ ਸਮਗਲਿੰਗ ਕਰਦੇ ਹੁੰਦੇ, ਟੈਚੀ ਨਹੀਂ ਸਫਾਰੀ ਦਾ ਲੈ ਕੇ ਤੁਰਦੇ ਹੁੰਦੇ ਸੀਗੇ, ਉਹ ਟੈਚੀ ਸਾਡੇ ਕੋਲ ਹੁੰਦਾ ਸੀਗਾ।
ਟੈਚੀ ਹੁੰਦੇ ਸੀ, ਹਾਂਜੀ।
ਮਤਲਬ ਐਦਾਂ ਦੇ ਖਤਰਨਾਕ ਸਟੰਟ ਕਰਦੇ ਹੁੰਦੇ ਸੀ ਉਹ। ਉਹ ਜਿਹੜੇ ਇਹ ਹਰਕਤਾਂ ਸੀਗੀਆਂ, ਹੈ ਤਾਂ ਬਹੁਤ ਖਰਾਬ ਸੀ, ਹੈ ਨਾ, ਡਿੱਗ ਵੀ ਸਕਦੇ, ਮਰ ਵੀ ਸਕਦੇ ਸੀਗੇ।
ਬਿ- ਹਾਂ ਬਿਲਕੁਲ।
ਤਾਂ ਉਹ ਕਰਦੇ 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 ਬਸ ਫਿਲਮੀ ਸਫ਼ਰ ਤੈਅ ਕਰਦੇ ਇੱਥੇ ਤੱਕ ਪਹੁੰਚ ਗਏ।
ਕੋਈ ਪਲੀਜ਼ ਇਹ ਸਟੰਟ ਕਦੀ ਨਾ ਕਰੇ। ਉਦੋਂ ਵੀ ਉਦੋਂ ਇਹ ਕਰਦੇ ਹੁੰਦੇ ਸੀ, ਅੱਜ ਪਰ ਕੋਈ ਨਾ ਕਰੇ ਇਹ ਚੀਜ਼ਾਂ, ਬਿਲਕੁਲ ਟਰਾਈ ਨਾ ਕਰੇ, ਹੈ ਨਾ?
ਨਹੀਂ ਨਹੀਂ, ਬਹੁਤ ਮੈਨੂੰ ਹੁਣ ਡਰ ਲੱਗਦਾ। ਹੁਣ ਤਾਂ ਟ੍ਰੇਨ ਜੇ ਕਿਤੇ ਆਪਾਂ ਜਾਂਦੇ ਵੀ ਆ ਨਾ, ਤੇ ਡੱਬੇ ਦੇ ਵਿੱਚ ਪਰ ਮਤਲਬ ਬਾਹਰ ਡੋਰ ਦੇ ਵਿੱਚ ਖੜਨਾ ਵੀ ਬੜਾ ਖਤਰਨਾਕ।
ਖਤਰਨਾਕ ਹੈ, ਬਿਲਕੁਲ ਹੈ। ਪਰ ਉਸ ਵੇਲੇ ਤੁਸੀਂ ਕੀ ਸੋ ਆਪਣੇ ਆਪ ਨੂੰ ਕਿਹੜਾ ਹੀਰੋ ਤੁਸੀਂ ਇਮੇਜਿਨ ਕਰਦੇ ਹੁੰਦੇ ਸੀ ਕਿ ਮੈਂ ਉਹ ਹੀਰੋ ਹਾਂ, ਅਸੀਂ ਚੱਲੇ ਹਾਂ ਕਿਤੇ ਇਦਾਂ?
ਦਿਮਾਗ ਘੱਟ ਸੀ, ਦਿਮਾਗ ਘੱਟ ਸੀਗਾ, ਮਤਲਬ ਦਿਮਾਗ ਘੱਟ ਹੀ ਹੁੰਦਾ ਇਹੀ ਕਹਿ ਸਕਦੇ ਹਾਂ ਆਪਾਂ, ਹਨਾ, ਵੀ ਦਿਮਾਗ ਹੈ ਨਹੀਂ ਗਾ, ਜਨੂੰਨ ਬਹੁਤ ਵੱਡਾ ਹੈ, ਦਲੇਰੀ ਬਹੁਤ ਵੱਡੀ ਹੈ।
ਜੋ
ਤੇ ਚਲਦੀ ਟ੍ਰੇਨ ਦੇ ਵਿੱਚ ਜਿਵੇਂ ਹੁਣ ਟ੍ਰੇਨ ਨਿਕਲ ਚੱਲੀ ਹੈ ਤੇ ਦੋਨਾਂ ਕੁੰਡਿਆਂ ਨੂੰ ਹੱਥ ਪਾਇਆ, ਭੱਜ ਕੇ ਛਾਲ ਮਾਰ ਕੇ ਵਿੱਚ ਬਹਿ ਗਏ, ਇਹੋ ਜਿਹਾ ਕੁਛ ਹੁੰਦਾ ਸੀ ਉਦੋਂ।
ਹੂੰ ਨੂਰੀ ਤੇ ਦੁਬਾਰਾ ਆਉਂਦੇ ਹਾਂ, ਨੂਰੀ ਦੀ ਗੱਲ ਕਰਦੇ ਹਾਂ। ਨੂਰੀ ਕਨਸੈਪਟ ਤੁਸੀਂ ਸੁਣਿਆ, ਤੁਹਾਨੂੰ ਬਹੁਤ ਵਧੀਆ ਲੱਗਿਆ ਹੈ ਨਾ? ਤੇ ਅ, ਜਿਹੜੀ ਟੈਲੀਫਿਲਮਸ ਹੁੰਦੀ ਹੈ, ਤੁਸੀਂ ਅ, ਤੁਹਾਡੀ ਕੀ ਕੋਸ਼ਿਸ਼ ਹੁੰਦੀ ਹੈ? ਜਿੱਦਾਂ ਤੁਸੀਂ ਨੁੱਕੜ ਨਾਟਕ ਬਹੁਤ ਕੀਤੇ ਹੋਏ ਹੈ, ਤੇ ਤੁਹਾਡੇ ਲਈ ਕੰਮ ਦਾ ਮਤਲਬ ਕੀ ਹੈ ਕਿ ਫੀਚਰ ਫਿਲਮ ਹੀ ਹੁਣ ਕਰਨੀ ਹੈ, ਕਿ ਜਿੱਦਾਂ ਹੁਣ ਇਹ ਫਿਲਮ ਤੁਸੀਂ ਟੈਲੀਫਿਲਮ ਕਰਨ ਲੱਗੇ ਹੋ, ਤੁਹਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਕੰਟੈਂਟ ਅੱਛਾ ਹੋਣਾ ਚਾਹੀਦਾ, ਮੈਨੂੰ ਕੰਮ ਕਰਨ 'ਚ ਕੋਈ ਪ੍ਰੋਬਲਮ ਨਹੀਂ ਹੈ?
ਨਹੀਂ, ਉਹ ਐਕਚੁਅਲੀ ਕੀ ਹੁੰਦਾ ਕਿ ਸਾਡੇ ਜਿੰਨੇ ਵੀ ਸਟਾਰ ਮਿੱਤਰ ਹੈ ਹੁਣ, ਹਰੇਕ ਬੰਦੇ ਦਾ ਆਪਣਾ ਆਪਣਾ ਸਫ਼ਰ ਹੈ। ਮੈਂ ਆਪਣੇ ਤਰੀਕੇ ਨਾਲ ਚੱਲ ਰਿਹਾ। ਕੋਈ ਸਿਰਫ ਸਾਲ ਦੇ ਵਿੱਚ ਇੱਕ ਦੋ ਫਿਲਮਾਂ ਵੱਡੀਆਂ ਕਰਦੇ ਆ, ਮੈਂ ਵੱਡੀਆਂ ਵੀ ਕਰਦਾ, ਛੋਟੀਆਂ ਵੀ ਕਰਦਾ। ਕੰਟੈਂਟ ਹੋਣਾ ਚਾਹੀਦਾ, ਫਿਲਮ ਕੋਈ ਵੱਡੀ ਛੋਟੀ ਨਹੀਂ ਹੁੰਦੀ ਗੀ। ਅੱਜ ਦੇ ਟਾਈਮ ਦੇ ਵਿੱਚ ਕਰੋੜਾਂ ਦੀ ਫਿਲਮ ਨਹੀਂ ਚੱਲਦੀ ਗੀ, ਲੱਖਾਂ ਦੀ ਚੱਲ ਜਾਂਦੀ ਹੈ। ਲੱਖਾਂ ਦੀ ਨਹੀਂ ਚੱਲਦੀ, ਹਜ਼ਾਰਾਂ ਦੀ ਚੱਲ ਜਾਂਦੀ ਹੈ। ਤਾਂ ਉਹ ਕੰਟੈਂਟ ਵਧੀਆ ਹੈਗਾ, ਸੋਹਣੇ ਤਰੀਕੇ ਨਾਲ ਸ਼ੂਟ ਕੀਤਾ ਹੋਇਆ, ਤਾਂ ਪਤਾ ਹੀ ਨਹੀਂ ਕਿਹੜੇ ਟਾਈਮ 'ਤੇ ਕਿਹੜੇ ਕੰਟੈਂਟ ਨੇ ਸਾਨੂੰ ਅੱਗੇ ਲੈ ਜਾਣਾ।
ਸੋ ਸ਼ੂਟਿੰਗ ਐਕਸਪੀਰੀਅੰਸ ਕਿਵੇਂ ਦਾ ਰਿਹਾ? ਤੁਸੀਂ ਪਾਤੜਾਂ ਦੇ ਵਿੱਚ ਮੈਨੂੰ ਲੱਗਦਾ ਸ਼ੂਟ ਕੀਤੀ ਹੈ ਫਿਲਮ।
ਨੂਰੀ ਫਿਲਮ, ਹਾਂ, ਉਹਦੇ ਵਿੱਚ ਖੁਸ਼ਬੂ ਸ਼ਰਮਾ ਨੇ ਬਹੁਤ ਅੱਛਾ ਕੰਮ ਕੀਤਾ ਔਰ ਇਹਨਾਂ ਦੇ ਸਹਾਇਕ ਸੀਗੇ ਮਲਕੀਤ ਮੀਤ, ਬਹੁਤ ਵਧੀਆ ਐਕਟਰ ਵੀ ਨੇ ਔਰ ਬਾਲੀਵੁੱਡ ਤੋਂ ਆਏ ਨੇ ਉਹ ਨਾ। ਔਰ ਉਸ ਤੋਂ ਬਾਅਦ ਉਹਨਾਂ ਨਾਲ ਮੇਰੀ ਮਿੱਤਰਤਾ ਹੋਈ, ਅਸੀਂ ਰਲ ਕੇ ਇੱਕ ਕੰਸੈਪਟ ਕਰ ਰਹੇ ਹਾਂ, ਬਹੁਤ ਅੱਛਾ। ਤਾਂ ਵਧੀਆ ਕੰਮ ਕੀਤਾ। ਖੁਸ਼ਬੂ ਸ਼ਰਮਾ ਬਹੁਤ ਅੱਛੀ ਡਾਇਰੈਕਟਰ ਹੈ ਔਰ ਬਹੁਤ ਲਾਇਕ ਹੈ ਕੁੜੀ ਔਰ ਲਿਖਦੇ ਬਹੁਤ ਸੋਹਣਾ ਹੈਗੇ ਆ ਔਰ ਆਪਣੇ ਆਪ 'ਚ ਨੂਰੀ ਬਹੁਤ ਸੋਹਣੀ ਬਣੀ ਆ।
ਹੂੰ ਸੋ ਤੁਹਾਡੇ ਸਫ਼ਰ ਦੀ ਜਿੱਦਾਂ ਗੱਲ ਮੈਂ ਕੀਤੀ ਸੀ ਔਰ ਮੈਂ ਦੁਬਾਰਾ ਗੱਲ ਕਰਨਾ ਚਾਹੂੰਗੀ ਨੁੱਕੜ ਨਾਟਕਾਂ ਦੀ। ਨੁੱਕੜ ਨਾਟਕ ਜਦੋਂ ਪਹਿਲਾਂ ਤੁਸੀਂ ਕਰਨ ਲੱਗੇ, ਫਰਸਟ ਤੁਹਾਡਾ ਜ਼ਿੰਦਗੀ ਦਾ ਨੁੱਕੜ ਨਾਟਕ, ਉਹ ਤੋਂ ਕਿੰਨੀ ਕੁ ਉਮੀਦ ਸੀ ਤੁਹਾਨੂੰ ਕਿ ਇਹ ਚੱਲੂਗਾ? ਤੁਹਾਨੂੰ ਲੱਗਦਾ ਸੀ ਕਿ ਯਾਰ ਇੱਥੋਂ ਇੰਨਾ ਕੁ ਰੋਜ਼ਗਾਰ ਆ ਸਕਦਾ ਕਿ ਮੈਂ ਆਪਣਾ ਪਰਿਵਾਰ ਜਿਹੜਾ ਹੈ ਆਪਣੇ ਹੀ ਖਰਚੇ ਪੂਰੇ ਕਰ ਸਕਦਾ, ਆਪਣੇ ਪਰਿਵਾਰ ਦੇ ਖਰਚੇ ਪੂਰੇ ਕਰ ਸਕਦਾ?
ਐਕਚੁਅਲੀ ਨੁੱਕੜ ਨਾਟਕ ਮੈਂ ਬਾਅਦ 'ਚ ਕਰਨ ਲੱਗਾ ਸੀਗਾ। ਪਹਿਲਾਂ ਮੈਂ ਬਹੁਤ ਵੱਡੇ ਨਾਟਕ ਕਰਦਾ ਹੁੰਦਾ ਸੀਗਾ, ਜਿਵੇਂ ਲੋਹਾ ਕੁੱਟ ਅਤੇ ਸੁਦਰਸ਼ਨ ਮੈਣੀ ਦਾ ਇੰਜਨੀ ਵਾਸ ਦੇ ਵਿਹੜੇ, ਪਾਲੀ ਭੁਪਿੰਦਰ ਦਾ ਮਿੱਟੀ ਦਾ ਬਾਵਾ, ਇਸ ਚੌਂਕ ਤੋਂ ਸ਼ਹਿਰ ਦਿਖਦਾ ਹੈ। ਤਾਂ ਕਾਫੀ ਵੱਡੇ ਨਾਟਕ ਕਰ ਕੀਤੇ। ਔਰ ਉਸ ਟਾਈਮ 'ਚ ਕੀ ਹੁੰਦਾ ਸੀਗਾ ਕਿ ਉਦੋਂ ਅਸੀਂ ਪੈਸੇ ਇਕੱਠੇ ਕਰਕੇ ਪਰਚੀਆਂ ਕੱਟਣੀਆਂ, ਕਿਤੇ ਦੁਕਾਨਾਂ 'ਤੇ ਜਾਣਾ, ਪੰਜ ਰੁਪਏ ਦੀ ਪਰਚੀ ਕੱਟਤੀ, ਦਸ ਰੁਪਏ ਦੀ ਪਰਚੀ ਕੱਟਤੀ, ਦੋ ਰੁਪਏ ਦੀ ਪਰਚੀ ਕੱਟਤੀ, ਕੋਈ ਚੀਫ ਗੈਸਟ ਲੈ ਲਿਆ ਅਤੇ ਕੋਈ ਗੈਸਟ ਆਫ ਓਨਰ ਲੈ ਲਿਆ। ਇੱਦਾਂ ਕਰਕੇ ਉਹਨਾਂ ਤੋਂ ਕਿਸੇ ਨੇ ਸਾਨੂੰ ਦਸ ਹਜ਼ਾਰ ਦੇ ਤਾ, ਕਿਸੇ ਨੇ ਪੰਜ ਹਜ਼ਾਰ ਦੇ ਤਾ, ਕਿਸੇ ਨੇ ਇੱਕੀ ਸੌ ਦੇ ਤਾ, ਇਕੱਤੀ ਸੌ ਦੇ ਤਾ, ਔਰ ਇੱਦਾਂ ਕਰਕੇ ਉਹ ਨਾਟਕ ਕਰਦੇ ਹੁੰਦੇ ਸੀਗੇ। ਫਿਰ ਮੈਨੂੰ ਲੱਗਿਆ ਕਿ ਮਤਲਬ ਜੇ ਅਗਲੇ ਦਿਨ ਇੱਕ ਬੰਦੇ ਨੇ, ਇੱਕ ਦੁਕਾਨਦਾਰ ਨੇ ਮੈਨੂੰ ਦਸ ਰੁਪਏ ਦੀ ਪਰਚੀ ਕਟਾਤੀ ਨਾ, ਅਗਲੇ ਦਿਨ ਮੈਂ ਬੂਟ ਨਵੇਂ ਪਾ ਕੇ ਚਲਾ ਗਿਆ ਅਤੇ ਕੱਲ੍ਹ ਨੂੰ ਅਗਲੇ ਦਿਨ ਉਹਨੇ ਕਹਿ ਦੇਣਾ, ਕੱਲ੍ਹ ਫਿਰ ਪੈਸੇ ਵਾਹਵਾ ਇਕੱਠੇ ਹੋ ਗਏ, ਅੱਜ ਬੂਟ ਨਵੇਂ ਲੈ ਕੇ ਆਇਆ।
ਹੂੰ।
ਮਤਲਬ ਉਵੇਂ ਜਿਹੇ ਹੋਣ ਲੱਗ ਪਿਆ ਸੀ। ਫਿਰ ਉਹ ਮੈਨੂੰ ਲੱਗਿਆ ਕਿ ਯਾਰ ਮੰਗਤਿਆਂ ਜਿਹਾ ਵਾਲਾ ਕੰਮ ਹੈ ਵੀ ਅਸੀਂ ਮੰਗਦੇ ਫਿਰਦੇ ਹਾਂ ਲੋਕਾਂ ਤੋਂ, ਹੈ ਨਾ। ਅਤੇ ਫਿਰ ਕਰਦੇ ਕਰਦੇ ਫਿਰ ਅਚਾਨਕ ਇੱਕ ਐਡ ਆਈ ਨੁੱਕੜ ਨਾਟਕਾਂ ਦੀ, ਭਾਰਤ ਸਰਕਾਰ ਦਾ ਡਿਪਾਰਟਮੈਂਟ ਹੈ ਸੂਚਨਾ ਪ੍ਰਸਾਰਣ ਦਾ, ਸੌਂਗ ਐਂਡ ਡਰਾਮਾ ਡਿਵੀਜ਼ਨ। ਤਾਂ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਟੈਲੈਂਟ ਤਾਂ ਹੈਗਾ ਹੀ ਹੈ, ਨਾਟਕ ਵੀ ਤਿਆਰ ਹੈਗੇ, ਮਿੱਟੀ ਦਾ ਬਾਵਾ ਮੇਰੇ ਕੋਲ ਨਾਟਕ ਸੀਗਾ। ਮੈਂ ਅਪਲਾਈ ਕੀਤਾ, ਘਰਦਿਆਂ ਨੇ ਪੈਸੇ ਦੇਣੇ ਬੰਦ ਕਰਤੇ ਸੀਗੇ ਅਤੇ ਕਹਿੰਦੇ ਵੀ ਨਹੀਂ, ਹੁਣ ਤੈਨੂੰ ਪੈਸੇ ਨਹੀਂ ਦੇਣੇ।
ਅੱਛਾ।
ਲਾਸਟ ਮੈਨੂੰ ਸੱਤ ਹਜ਼ਾਰ ਰੁਪਇਆ ਮੇਰੇ ਫਾਦਰ ਸਾਹਿਬ ਨੇ ਦਿੱਤਾ ਸੀ।
ਹੂੰ, ਇਹ ਕਦੋਂ ਦੀ ਗੱਲ ਹੈ?
ਇਹ ਗੱਲ ਹੈਗੀ ਹੈ ਜੀ ਨੱਬੇ ਦੀ।
ਅੱਛਾ, ਉੱਨੀ ਸੌ ਨੱਬੇ ਦੀ।
ਅਤੇ ਲਾਸਟ ਮੈਨੂੰ ਸੱਤ ਹਜ਼ਾਰ ਦਿੱਤਾ ਕਿ ਤੈਨੂੰ ਹੁਣ ਆਹ ਦੇਣੇ ਆ, ਇਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਤੂੰ ਜ਼ਮੀਨ ਵੀ ਖਰਾਬ ਕਰ ਲਈ, ਸਭ ਕੁਝ ਖਰਾਬ ਕਰ ਲਿਆ, ਵੀ ਤੂੰ ਹੁਣ ਜ਼ਿੰਦਗੀ ਦੇ ਵਿੱਚ ਮੇਰੇ ਤੋਂ ਪੈਸੇ ਨਾ ਮੰਗੀ। ਤਾਂ ਉਹ ਸੱਤ ਹਜ਼ਾਰ ਲੈ ਕੇ ਮੈਂ ਟੈਂਪੂ ਟਰੈਵਲ ਕਰਾਈ, ਟੈਂਪੂ ਟਰੈਵਲ ਲੈ ਕੇ ਅਸੀਂ ਟੀਮ ਲੈ ਕੇ ਇੱਥੇ ਚੰਡੀਗੜ੍ਹ ਆਏ। ਚੰਡੀਗੜ੍ਹ ਅਪਰੂਵਲ ਹੋਈ, ਉਹਨਾਂ ਨੇ ਮੇਰੀ ਸਿਲੈਕਸ਼ਨ ਕੀਤੀ, ਭਾਰਤ ਸਰਕਾਰ ਵੱਲੋਂ ਮੇਰਾ ਗਰੁੱਪ ਜਿਹੜਾ ਨਗਿੰਦਰ ਕਲਾ ਮੰਚ ਅਪਰੂਵਲ ਹੋ ਗਿਆ। ਤਾਂ ਉਹ ਜਦੋਂ ਅਪਰੂਵਲਸ਼ਿਪ ਮਿਲੀ, ਫਿਰ ਉਹ ਪੰਜ ਪੰਜ ਸੱਤ ਸੱਤ ਦਸ ਦਸ ਸ਼ੋਅ ਮਿਲਦੇ ਸੀਗੇ, ਉਹਦੇ ਨਾਲ ਰੋਟੀ ਦਾ ਗੁਜ਼ਾਰਾ ਸ਼ੁਰੂ ਹੋ ਗਿਆ। ਫਿਰ ਮੈਂ ਜਦੋਂ ਚੰਡੀਗੜ੍ਹ ਆਇਆ ਤਾਂ ਆ ਕੇ ਚੰਡੀਗੜ੍ਹ ਆ ਕੇ ਫਿਰ ਮੈਂ ਇੱਥੇ ਫਿਰ ਮੈਨੂੰ ਸੌ ਦੀ ਗਿਣਤੀ ਦੇ ਹਿਸਾਬ ਨਾਲ ਮਿਲੇ ਸ਼ੋਅ।
ਅੱਛਾ।
ਕਿਤੇ ਇੱਕ ਡਿਸਟ੍ਰਿਕਟ ਦਾ ਸੌ ਸ਼ੋਅ ਮਿਲ ਰਿਹਾ, ਦੂਜੇ ਡਿਸਟ੍ਰਿਕਟ ਦਾ district wise, ਹਾਂਜੀ, ਅੰਮ੍ਰਿਤਸਰ, ਜਲੰਧਰ, ਮੋਹਾਲੀ, ਮੈਂ ਕਾਫੀ ਸ਼ੋਅ ਕੀਤੇ ਨਾ।
ਅੱਛਾ, ਇਹ district wise show ਸੌ ਸ਼ੋ ਮਿਲਦੇ ਹੁੰਦੇ ਸੀ।
ਅਤੇ ਉਹਨਾਂ ਨੇ ਫਿਰ ਮੇਰੇ ਪੈਰ ਲਾਏ ਆ। ਫਿਰ ਮੈਨੂੰ ਇੱਕ ਕੰਟਰੈਕਟ ਮਿਲ ਗਿਆ ਸੀਗਾ ਵੱਡਾ, ਉਹ ਤੇਰ੍ਹਾਂ ਲੱਖ ਦਾ ਕੰਟਰੈਕਟ ਸੀਗਾ, ਜਿਹਦੇ ਵਿੱਚ ਮੈਂ ਪੰਜਾਬ ਦੇ ਪੰਜ ਡਿਸਟ੍ਰਿਕਟ ਕਵਰ ਕਰਨੇ ਸੀਗੇ, ਐਚ I ਵੀ ਏਡਸ 'ਤੇ ਸੀਗਾ, ਔਰ ਹਰਿਆਣੇ ਦੇ ਚਾਰ ਡਿਸਟ੍ਰਿਕਟ ਕਵਰ ਕਰਨੇ ਸੀ।
ਓਕੇ।
ਉਹਨੇ ਫਿਰ ਜਦੋਂ ਪੈਸਾ ਮੇਰੇ ਕੋਲ ਆਇਆ, ਮੈਂ ਫਿਰ ਕੁੜੀ ਦਾ ਵਿਆਹ ਕਰ ਲਿਆ।
ਅੱਛਾ।
ਉਹ ਮਤਲਬ ਕੁਛ ਆਰਟਿਸਟਾਂ ਦੀਆਂ ਪੇਮੈਂਟਾਂ ਸੀ, ਕੁਛ ਖਰਚੇ ਸੀਗੇ, ਕੁਛ ਬਚਿਆ, ਕੁਛ ਪਿਆ ਸੀਗਾ, ਕਰਦੇ ਮੈਂ ਕੁੜੀ ਦਾ ਵਿਆਹ ਕਰ ਲਿਆ ਸੀ। ਉਸ ਤੋਂ ਬਾਅਦ ਫਿਰ ਜਦੋਂ ਮੈਂ ਬਿਲਕੁਲ ਬੇਫਿਕਰ ਹੋ ਗਿਆ ਬੱਚਿਆਂ ਦਾ, ਬੱਚਿਆਂ ਦੇ ਵਿਆਹ ਕਰਕੇ ਬੇਟਾ ਬਾਹਰ ਭੇਜਤਾ, ਤਾਂ ਉਸ ਤੋਂ ਬਾਅਦ ਫਿਰ ਮੈਂ ਬੇਫਿਕਰ ਹੋ ਗਿਆ। ਫਿਰ ਮੈਂ ਕਿਹਾ ਵੀ ਹੁਣ ਨਹੀਂ ਲਈਦੇ ਆਪਾਂ। ਫਿਰ ਸਫ਼ਰ ਬਹੁਤ ਸੋਹਣਾ ਹੋ ਗਿਆ।
ਜੀ, ਬਹੁਤ ਸਾਰੀ ਫਿਲਮਾਂ, ਪੰਜਾਬੀ ਫਿਲਮਾਂ ਵੀ ਤੁਸੀਂ ਕੀਤੀਆਂ ਨੇ, ਹਨਾ, ਤੁਹਾਡਾ ਕੰਮ ਵੇਖਿਆ, ਲੋਕੀ ਪਸੰਦ ਵੀ ਬਹੁਤ ਕਰਦੇ ਨੇ। ਸੋ ਜਿਹੜੇ ਤੁਸੀਂ ਡਿਸੀਜਨਸ ਕਿਹਾ ਕਿ ਮੈਂ ਉਸ ਟਾਈਮ ਦੇ ਵਿੱਚ ਲਿੱਤੇ ਜਦੋਂ Mumbai ਜਾ ਜਾਣਾ ਸੀ ਤੇ ਆਪਣੀ ਜ਼ਮੀਨ ਠੇਕੇ ਨਾਲ ਵੇਚਤੀ ਹੈ ਨਾ, ਗੱਡੀ ਲੈ ਲਈ ਹੈ ਨਾ, ਉਹ ਜਦੋਂ ਡਿਸੀਜਨ ਤੁਸੀਂ ਅੱਜ ਸੋਚਦੇ ਹੋ, ਉਹਨਾਂ ਬਾਰੇ ਕੀ ਕੀ ਖਿਆਲ ਆਉਂਦੇ ਨੇ ਕਿ ਉਹ ਡਿਸੀਜਨ ਕਿਵੇਂ ਦੇ ਸੀਗੇ? ਰਿਗਰੈਟ ਹੁੰਦਾ ਕਿ ਮੈਂ ਕਿਉਂ ਉਹ ਡਿਸੀਜਨ ਲਏ ਜ਼ਿੰਦਗੀ ਦੇ ਵਿੱਚ?
ਨਹੀਂ, ਮੇਰੇ ਖਿਆਲ ਦੇ ਵਿੱਚ ਜੇਕਰ ਉਹ ਡਿਸੀਜਨ ਨਾ ਲੈਂਦਾ ਤਾਂ ਹੁਣ ਮੈਂ ਵੈਲਡਰ ਹੋਣਾ ਸੀਗਾ, ਹੁਣ ਵੈਲਡਰ ਹੋਣਾ ਸੀ ਮੇਰੇ, ਮਤਲਬ ਜਿਹੜੀ ਹੁਣ ਮੇਰੀ ਸਿਹਤ ਨੂੰ ਮੈਂ ਮੈਂ ਬਣਾ ਕੇ ਰੱਖਿਆ ਹੋਇਆ ਹੈ ਨਾ, ਤਾਂ ਉਹ ਵੈਲਡਿੰਗ ਕਰਦਾ ਹੁੰਦਾ ਸ਼ਾਇਦ ਮੈਂ ਬੁੜਾ ਹੋ ਜਾਂਦਾ, ਤੁਰ ਤੁਰ ਜਾਂਦਾ ਦੁਨੀਆ ਤੋਂ। ਉਹ ਡਿਸੀਜਨ ਮੇਰਾ ਬਹੁਤ ਵਧੀਆ ਸੀਗਾ। ਉਹ ਥੋੜ੍ਹੇ ਟਾਈਮ ਦਾ ਜਿਹੜਾ ਸੀਗਾ ਇੱਕ ਕੀੜਾ ਸੀਗਾ, ਜਿਹੜਾ ਮੈਂ ਬੰਬੇ ਜਾ ਕੇ ਮਤਲਬ ਚਾਰ ਛੇ ਮਹੀਨੇ ਲਾਏ, ਛੇ ਮਹੀਨੇ ਲਾ ਕੇ ਮੈਂ ਦੇਖ ਕੇ ਆਇਆ ਕਿ ਇੱਥੇ ਨਹੀਂ ਬਣਨਾ ਗਾ, ਬਣਨਾ ਐਕਟਰ ਹੈ, ਚੰਡੀਗੜ੍ਹ ਜਾ ਕੇ ਬੈਠਦੇ ਹਾਂ। ਫਿਰ ਮੈਂ ਆਪਣੇ ਬੱਚਿਆਂ ਨੂੰ ਚੰਡੀਗੜ੍ਹ ਲਿਆਇਆ ਸੀਗਾ।
ਅੱਛਾ, ਇੱਥੇ ਖਰਚੇ ਪੂਰੇ ਹੋਣ ਲੱਗ ਪਏ ਸੀ ਫਿਰ ਅਸੀਂ।
ਇੱਥੇ ਸ਼ੁਰੂ ਹੋ ਗਏ ਸੀ, ਹਾਂਜੀ।
ਚਲੋ, ਜ਼ਿੰਦਗੀ ਇਹੀ ਹੁੰਦੀ ਹੈ, ਹੈ ਨਾ? ਬਸ ਇਹ ਹੈ ਕਿ ਥੋੜ੍ਹਾ ਜਿਹਾ ਵੇਟ ਕਰਨਾ ਪੈਂਦਾ ਚੀਜ਼ਾਂ ਨੂੰ ਲੈ ਕੇ ਤੇ ਕਨਸਟੈਂਟ ਰਹਿਣਾ ਰਹਿਣਾ ਪੈਂਦਾ ਹਰ ਚੀਜ਼।
ਇਹ ਸਟਰਗਲ ਹੈ, ਸਟਰਗਲ ਤਾਂ ਦੇਖੋ ਹੁਣ ਜੇ ਅੱਜ ਕੋਈ ਕਵੇ Naginder Gakhar ਬਹੁਤ ਵਧੀਆ ਐਕਟਰ ਹੈ ਜੀ, ਬਹੁਤ ਜ਼ਿਆਦਾ ਕੰਮ ਕਰ ਰਿਹਾ, ਪਰ ਉਹਦਾ ਜਿਹੜਾ ਪਿਛੋਕੜ ਮੈਂ ਤੁਹਾਨੂੰ ਦੱਸਤਾ ਕਿ ਮੇਰਾ ਪਿਛੋਕੜ ਕੀ ਸੀਗਾ।
ਹੂੰ।
ਬਿਲਕੁਲ ਇੱਕ ਤਾਂ ਬੰਦਾ ਹੁੰਦਾ ਨਾ ਨੀਚੋਂ ਉੱਪਰ ਨੂੰ ਉੱਠਦਾ, ਮੈਂ ਉੱਪਰ ਤੋਂ ਨੀਚੇ ਡਿੱਗ ਪਿਆ ਸੀਗਾ। ਔਰ ਮੇਰੇ ਫਾਦਰ ਸਾਹਿਬ ਪਟਵਾਰੀ ਸੀਗੇ, ਤਾਂ ਸਾਡੇ ਘਰ ਦੇ ਵਿੱਚ ਦੋ ਮੱਝਾਂ ਖੜੀਆਂ ਹੁੰਦੀਆਂ ਸੀ, ਮੈਨੂੰ ਦੁੱਧ ਨਹੀਂ ਮਿਲਦਾ ਸੀਗਾ, ਮੈਨੂੰ ਅੱਡ ਕਰਤਾ ਸੀਗਾ।
ਜਦੋਂ ਅੱਡ ਕਰਤਾ।
ਤੂੜੀ ਵਾਲੇ ਕੋਠੇ ਦੇ ਵਿੱਚ ਪੰਜ ਛੇ ਬੋਰੀਆਂ ਕਣਕ ਦੀਆਂ ਪਈਆਂ ਹੁੰਦੀਆਂ ਸੀ, ਮੈਂ ਆਟੇ ਤੋਂ ਤਰਸਦਾ ਹੁੰਦਾ ਸੀ।
ਅੱਛਾ।
ਮਤਲਬ ਇੰਨਾ ਉਹ ਸੀਗਾ, ਉਹਨਾਂ ਨੂੰ ਇਹ ਸੀਗਾ ਵੀ ਇਹ ਬੰਦਾ ਬਣ ਜੇ, ਵੀ ਜਿੰਨਾ ਚਿਰ ਇਹ ਬੰਦਾ ਨਹੀਂ ਬਣਦਾ ਓਨੀ ਦੇਰ ਇਹਨੂੰ ਕੱਖ ਨਹੀਂ ਦੇਣਾ।
ਹੂੰ। ਪਰ ਮਾਂ, ਫਾਦਰ ਕਿਤੇ ਨਾ ਕਿਤੇ ਥੋੜਾ ਸਟ੍ਰਿਕਟ ਹੋ ਜਾਂਦੇ ਆ, ਪਰ ਮਾਂ ਜਿਹੜੀ ਹੁੰਦੀ ਹੈ ਨਾ, ਉਹ ਤੋਂ ਨਹੀਂ ਦੁੱਖ ਜਰਿਆ ਜਾਂਦਾ ਆਪਣੇ।
ਮਾਂ ਨੇ ਮਤਲਬ ਕੀ ਹੁੰਦਾ ਸੀਗਾ ਕਿ ਰਾਤ ਨੂੰ ਕਈ ਵਾਰੀ ਅਸੀਂ ਭੁੱਖੇ ਪੈ ਜਾਂਦੇ ਸੀਗੇ, ਤੇ ਮੇਰੀ ਮਾਤਾ ਨੇ ਆ ਕੇ ਮੇਰੀ ਵਾਈਫ ਨੂੰ ਪੁੱਛਣਾ ਵੀ ਰੋਟੀ ਖਾ ਲਈ? ਉਹ ਕਹਿੰਦੇ ਨਹੀਂ ਬੀਬੀ, ਖਾਧੀ ਨਹੀਂ ਗੀ। ਤੇ ਫਿਰ ਉਹਨੇ ਹੌਲੀ ਕੁ ਦਿਨੇ ਜਾਣਾ, ਜਾ ਕੇ ਆਟਾ ਡੋਂਗਾ ਭਰਿਆ ਹੁੰਦਾ ਸੀਗਾ, ਡੋਂਗਾ ਭਰਿਆ ਆਟਾ ਗੁੰਨਿਆ ਹੋਇਆ, ਉਹ ਕੱਢ ਕੇ ਲਿਜਾ ਕੇ ਰੱਖ ਦੇਣਾ, ਲਓ ਰੋਟੀ ਖਾਓ, ਨਾਲੇ ਜਵਾਕਾਂ ਨੂੰ ਖਵਾਓ।
ਲਾ ਦੇਣਾ, ਹਾਂ ਬਿਲਕੁਲ। ਹੂੰ।
ਮਤਲਬ ਉਹ ਟਾਈਮ ਮਾਂ ਦਾ ਦਿਲ ਮਾਂ ਸੀ।
ਮਾਂ ਦਾ ਦਿਲ ਤਾਂ ਮਾਂ। ਬਿਲਕੁਲ। ਬਹੁਤ ਸਟਰਗਲ ਭਰਿਆ ਰਿਹਾ ਹੈ ਤੁਹਾਡਾ ਸਫ਼ਰ, ਬਟ ਮੈਨੂੰ ਲੱਗਦਾ ਹੁਣ ਅ, ਕਾਫੀ ਚਿਰ ਤੋਂ ਵੈਸੇ ਜਦੋਂ ਨੁੱਕੜ ਨਾਟਕ ਤੁਹਾਡੀ ਜ਼ਿੰਦਗੀ 'ਚ ਆਏ ਹੈ ਨਾ, ਤੁਹਾਡੀ ਜ਼ਿੰਦਗੀ ਬਦਲ ਦਿੱਤੀ ਹੈ। ਨਾਟਕਾਂ ਨੇ ਬਹੁਤ ਜ਼ਿੰਦਗੀ ਬਦਲੀ ਹੈ। ਹੁਣ ਫਿਲਮਾਂ ਤੁਹਾਡੇ ਅ, ਹਿੱਸੇ ਜਿਹੜੀਆਂ ਪੈ ਰਹੀਆਂ, ਮੈਨੂੰ ਲੱਗਦਾ ਕਿ ਅ, ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ। ਇਸੇ ਤਰੀਕੇ ਨਾਲ ਅੱਛੇ ਕਨਸੈਪਟਸ ਤੇ ਹਮੇਸ਼ਾ ਕੰਮ ਕਰਦੇ ਰਹੋ ਔਰ ਅ, ਸਾਡੇ ਆਡੀਅੰਸ ਨੂੰ ਐਂਟਰਟੇਨ ਜਿਹੜਾ ਕਰਦੇ ਰਹੋ, ਕਿਉਂਕਿ ਹਰ ਕੋਈ ਚਾਹੁੰਦਾ ਹੁੰਦਾ ਹੈ ਕਿ ਜਦੋਂ ਅਸੀਂ ਕੋਈ ਚੀਜ਼ ਵੇਖ ਰਹੇ ਹਾਂ, ਸਾਡੇ ਪੈਸੇ ਜਿਹੜੇ ਯੂਟੀਲਾਈਜ਼ ਹੋਣ ਤੇ ਹਰ ਕਿਰਦਾਰ ਨੂੰ ਜਿਹੜਾ ਹੈ ਉਹ ਪਸੰਦ ਕਰਦੇ ਆ ਲੋਕੀ। ਮੈਂ ਅੱਜ ਇਹ ਵੇਖਿਆ ਕਿ ਇਹ ਸਿਰਫ ਹੀਰੋ ਹੀਰੋਇਨ ਨਹੀਂ ਵੇਖਦੇ ਹੁੰਦੇ, ਅ, ਜਿਹੜੇ ਹੋਰ ਕਿਰਦਾਰ ਜਿਹੜੇ ਆ, ਕਿਰਦਾਰਾਂ ਨਾਲ ਹੀ ਕਹਾਣੀ ਬਣਦੀ ਹੁੰਦੀ ਹੈ। ਸੋ ਹਰ ਕਿਰਦਾਰ ਨੂੰ ਨੋਟਿਸ ਕਰਦੇ ਹੁੰਦੇ ਆ, ਉਸ ਨੂੰ ਐਪਰੀਸ਼ੀਏਟ ਵੀ ਕਰਦੇ ਆ।
ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਮੇਰੇ ਕਿਰਦਾਰ ਆ ਨਾ, ਸਾਰੇ ਅਲੱਗ ਕਿਸਮ ਦੇ ਰਹਿਣ। ਮਤਲਬ ਮੈਂ ਐਜ ਏ ਨੂਰੀ ਫਿਲਮ ਦੇ ਵਿੱਚ ਮੈਂ ਕਿਰਦਾਰ ਕੀਤਾ, ਉੱਦਾਂ ਦਾ ਕਿਰਦਾਰ ਦੂਜੀ ਫਿਲਮ ਦੇ ਵਿੱਚ ਨਾ ਹੋਵੇ।
ਹੂੰ।
ਔਰ ਮੈਂ ਹਮੇਸ਼ਾ ਇਸ ਕੋਸ਼ਿਸ਼ ਦੇ ਵਿੱਚ ਕਾਮਯਾਬ ਰਿਹਾ ਔਰ ਮੈਂ ਕੋਸ਼ਿਸ਼ ਕਰਦਾ ਰਹੂੰਗਾ ਕਿ ਮੇਰੀ ਆਡੀਅੰਸ ਨੂੰ ਮੈਂ ਖੁਸ਼ ਰੱਖਾਂ ਔਰ ਸੋਹਣੇ ਸੋਹਣੇ ਕਿਰਦਾਰ ਕਰਕੇ ਔਰ ਉਹਨਾਂ ਦਾ ਦਿਲ ਜਿੱਤ।
ਜੀ। ਜੀ, ਹਮੇਸ਼ਾ ਤੁਸੀਂ ਜਿੱਤਦੇ ਰਹੋ, ਆਪਣੇ ਕੰਮ ਦੇ ਵਿੱਚ ਤੁਸੀਂ ਸਫਲ ਹੁੰਦੇ ਰਹੋ ਹਮੇਸ਼ਾ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ।
Thank you ਜੀ, thank you.
ਸੋ ਇਹ ਸਾਡੇ ਨਾਲ ਨਗਿੰਦਰ ਜੀ, ਉਮੀਦ ਕਰਦੇ ਹਾਂ ਤੁਹਾਨੂੰ ਕਨਵਰਸੇਸ਼ਨ ਵਧੀਆ ਲੱਗੀ ਹੋਵੇਗੀ। ਸਤਿ ਸ਼੍ਰੀ ਅਕਾਲ।